ਕੀ ਕੀ ਨਾਂ ਹੈ ਕਿਹੜਾ ਪਿੰਡ ਜੇ ਮਨਜੀਤ ਸਿੰਘ ਜੀ ਦਾ ਨਾਂ ਆਪਣਾ ਵਾਇਗੁਰ ਜੀ ਹਾਂ ਜੀ ਪਿੰਡ ਤੇ ਪਿੰਡ ਕਿਸੀਰ ਬਰਜੇ ਤੇ ਕੀ ਗੱਲ ਹੋਈ ਜੱਥੇ ਗੱਲਬਾਤ ਇਦਾਂ ਜੀ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਦਸਮੇਸ਼ ਤਰਨਾ ਦਲ ਤੋਂ ਫੌਜ ਬਾਬਾ ਮੇਜੇ ਸਿੰਘ ਸੋਢੀ ਤੇ ਪਾਸੋਂ ਗੱਲ ਇਦਾਂ ਹੀ ਆ ਕਿ ਇੱਥੋਂ ਅਸੀਂ ਰਸਤੇ ਵਿੱਚ ਲੰਘ ਰਹੇ ਸੀ ਤੇ ਫੌਜ ਨਿਹੰਗ ਸਿੰਘ ਫੌਜ ਨੂੰ ਕੋਈ ਇੱਥੇ ਗੱਡੀ ਵਾਲਾ ਕੋਈ ਟੱਕਰ ਮਾਰ ਕੇ ਚਲ ਗਿਆ ਵਾ ਤੇ ਉਹ ਗੱਡੀ ਵਾਲਾ ਟੱਕਰ ਮਾਰ ਕੇ ਫਰਾਰ ਹੋ ਗਿਆ ਵਾ ਉਹ ਨਿਹੰਗ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਗਈ ਆ ਤੇ ਚਲੋ ਕਥੂ ਨੰਗਲ ਦੀ ਪੁਲਿਸ ਨੇ ਆਣ ਕੇ ਲਿਖੀ ਆਪਣਾ ਕਾਰਵਾਈ ਉਹਨਾਂ ਕਹਿੰਦੇ ਆ ਵੀ ਕਰਾਂਗੇ ਆਪਾਂ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਹੋ ਚਾਹੁੰਦੇ ਆ ਵੀ ਉਹ ਆਪਣਾ ਜੋ ਵੀ ਕਾਰਵਾਈ ਬੰਦੀ ਆ ਉਹ ਗੱਡੀ ਜੋ ਵੀ ਟੱਕਰ ਮਾਰ ਕੇ ਗਿਆ ਵਾ ਬੰਦਾ ਉਹਨੂੰ ਜਲਦ ਤੋਂ ਜਲਦ ਫੜਨ ਤੇ ਉਹਦੇ ਉੱਤੇ ਪਰਚਾ ਦਰਜ ਕਰਨ ਤੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਨਹੀਂ ਕਰਦਾ ਤੇ ਫਿਰ ਦਲਪੰਥ ਦੀਆਂ ਫੌਜਾਂ ਆਣਗੀਆਂ ਬਾਬੇ ਮੇਜੇ ਸਿੰਘ ਦੀ ਫੌਜ ਆਉਗੀ ਬਾਬੇ ਮੇਜੇ ਸਿੰਘ ਹੋਣੀ ਆਉਣਗੇ ਆਪ ਹੋਣਗੇ ਠੀਕ ਆ ਜੀ ਹੋਰ ਵੀ ਜਿਹੜੇ ਜਥੇ ਨਾਲ ਸੰਬੰਧ ਰੱਖਦਾ ਵਾ ਸਿੰਘ ਉਹਦੀਆਂ ਵੀ ਫੌਜਾਂ ਆਣਗੀਆਂ ਦਲਪੰਥ ਦੀਆਂ ਆਣਗੀਆਂ ਫਿਰ ਆਪਾਂ ਆਪ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋ ਵੀ ਕਰਵਾਵਾਂਗੇ ਵੈਸੇ ਤੇ ਪੁਲਿਸ ਚਾਵੇ ਤੇ ਦੇਣ ਚੜਨ ਤੋਂ ਪਹਿਲਾਂ ਮਲਬੀ ਫੜ ਸਕਦੇ ਜਿੰਨੂੰ ਮਲਬੀ ਕੈਮਰਾ ਲੱਗਾ ਹੋਇਆ ਤੇ ਜੀ ਦੇ ਪੰਪ ਤੇ ਲੱਗੇ ਹੋਰ ਵੀ ਕੈਮਰੇ ਕਾਫੀ ਲੱਗੇ ਨੇ ਤੇ ਅਸੀਂ ਪੁਲਿਸ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਆਪਣਾ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਘਰਿ ਪ੍ਰਾਪਾਲ ਸਿੰਘ ਮੇਰਾ ਪਿੰਡ ਚੰਡੇ ਆ ਸਾਡੀ ਹਾਦਸੇ ਦੇ ਵਿੱਚ ਵੇਖੋ ਨਿਹੰਗ ਸਿੰਘ ਐਕਸੀਡੈਂਟ ਕਰਕੇ ਸਾਰ ਚੂਰ ਦਾ ਵਾ ਕੋਈ ਆ ਆਪਣਾ ਕੋਈ ਵੀਕਲ ਜਿਹਦਾ ਸਾਨੂੰ ਪਤਾ ਨਹੀਂ ਲੱਗਾ ਮਾਰ ਕੇ ਛੁੱਟ ਕੇ ਚਲ ਗਿਆ ਸਰ ਦੋ ਕਿੱਤੇ ਹੋ ਗਏ ਜੀ ਨਿਹੰਗ ਸਿੰਘ ਦੀ ਇੱਥੇ ਲਾਸ਼ ਛੜਕੇ ਤੇ ਪਈ ਆ ਸਾਨੂੰ ਸ਼ਰਮ ਆਉਂਦੀ ਆ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਕੀ ਬਾਰ ਬਾਰ ਪੁਲਿਸ ਨੂੰ ਫੋਨ ਥਾਣੇ ਨੂੰ ਫੋਨ ਐਸ ਐਚਓ ਨੂੰ ਫੋਨ 2 ਕਿਲੋਮੀਟਰ ਦੇ ਥਾਣਾ ਦੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ ਮੈਨਾਂ ਇਹ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈਗੀ ਇਨਸਾਨੀਅਤ ਹੀ ਖਤਮ ਹੋ ਗਈ ਆ ਨਗਾ ਸਹ ਗਿਆ ਸਾਡਾ ਬਾਣੇ ਦੇ ਵਿੱਚ ਆ ਮਰੇ ਨੂੰ ਕਿ ਬਾਈਚਾਂ ਸੇ ਜੀਂਦਾ ਹੁੰਦਾ ਇਹ ਸਹਿਕਦਾ ਹੁੰਦਾ ਆਪਾਂ ਡੱਡ ਬੱਡ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ ਚਲ ਬਾਕੀ ਡੱਕੋ ਸਾਰੀਆਂ ਇਹ ਤਾਂ ਇਹ ਬੱਥ ਸਕਦਾ ਸੀ ਪਰ ਇੰਨੀ ਇੰਨੀ ਨਲਾਈਕੀ ਦੀ ਗੱਲ ਇੰਨੀ ਨਲਾਈਕੀ ਦੀ ਗੱਲ ਅਹੀਂਾਂ ਨੇ ਇਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਜਿੰਦੀ ਜਿਹਦੀ ਵੀ ਇੱਥੇ ਨਗੇਲੀ ਆ ਠੀਕ ਹੈ ਜੀ ਇਸ ਕਰਕੇ ਇਥੇ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦੋ ਮੈਸੇਜ ਦੇ ਕੇ ਤੇ ਇਹਦੀ ਲਾਸ਼ ਜਿਹੜੀ ਆ ਉਹਨੂੰ ਚਕਾਉਣ ਦੀ ਖੇਚਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਨਾਮ ਸਿੰਘ ਹੈ ਜੀ ਜਿਹੜਾ ਪਿੰਡ ਬੰਗਾਲੀ ਖੁਰ ਦਾ ਜੀ ਇਹ ਜਿਹਨੇ ਜੈਤੂ ਹੀ ਕੋ ਸਾਡੇ ਮਾਮੇ ਦਾ ਬੇਟਾ ਜੀ ਜਿਹੜੇ ਪਿੰਡ ਤੋਂ ਦੇ ਕੀ ਨਾਮ ਸਾਰਜੂਰ ਹੈ ਇਸਪਾਲ ਸਿੰਘ ਨਾਮ ਦਾ ਸੰਗਰਪੇਸ ਠੀਕ ਟਣਾ ਕੀ ਬਸਤੀ ਟਣਾ ਜੀ ਜਿੰਤੀਪੁਰੋਂ ਆ ਰਿਹਾ ਜੀ ਇਹ ਗੁਰਦਰਾ ਸਾਹਿਬ ਕਰਦਾ ਡਿਊਟੀ ਇਧਰ ਤੇ ਜਾ ਰਹੇ ਕਿ ਉਹ ਸਾਈਡ ਮਾਰ ਕੇ ਛੁੱਟ ਗਿਆ ਅਹੀਂ ਡੇਢ ਘੰਟਾ ਸਾਨੂੰ ਇੱਥੇ ਖਲੋਤਣ ਹੋ ਗਿਆ ਡੇਢ ਡੇਢ ਘੰਟੇ ਬਾਅਦ ਪ੍ਰਸ਼ਾਸਨ ਇੱਥੇ ਆਇਆ ਜੀ ਇਹ ਜਿਹੜਾ ਰੂਟ ਸੀ ਉਹ ਵੀ ਜਾਮ ਲੱਗਾ ਤੇ ਫਿਰ ਪ੍ਰਸ਼ਾਸਨ ਇੱਥੇ ਆਇਆ ਜੀ ਵਿੱਚ ਅਸੀਂ ਲਾਇਆ ਜੀ ਨਾਲ ਪੱਤਰਕਾਰ ਸਾਡੇ ਭਰਾ ਨਾਲ ਨਿਹੰਗ ਸਿੰਘ ਭਰਾ ਸਾਰੇ ਇੱਥੇ ਆ ਲਗੇ ਢੰਡੇ ਵਾਲੇ ਪਿੰਦੇ ਸਾਰੀ ਸੰਗਤ ਖਲੋ ਕੇ ਤੇ ਫਿਰ ਸਾਰਾ ਪ੍ਰਸ਼ਾਸਨ ਇੱਥੇ ਸਾਡੇ ਮਤਲਬ ਉਹਨਾਂ ਨੂੰ ਸਰਕਾਰ ਨੂੰ ਕੀ ਮੰਨਦੇ ਤੁਸੀਂ ਅਹੀਂ ਮੰਗ ਕਰ ਰਹੇ ਸਾਨੂੰ ਜਿਹੜਾ ਮਤਲਬ ਇਹਦਾ ਐਕਸੈਂਟ ਹੋਇਆ ਵਾ ਉਹਨਾਂ ਸਾਨੂੰ ਕਲੀਅਰ ਹੋਵੇ ਕਿ ਕਿੰਨੇ ਕੀਤਾ ਕਿਹੜਾ ਬੰਦਾ ਮਾਰ ਕੇ ਛੁੱਟ ਗਿਆ ਉਹ ਵੀ ਵੇਖਿਆ ਹੀ ਨਹੀਂ ਕਿਨੇ ਆਣ ਕੇ ਬਾ 1.5 ਘੰਟੇ ਬਾਅਦ ਹੁਣ ਆਈ ਹੁਣ ਕਾਰਵਾਈ ਲੱਗੇ ਕੰਮ ਦੀ ਲਗੀ ਸੰਗਠਨ ਸੰਯੋਗੀ ਨੇ ਸਾਰਾ ਜਾਮ ਕੀਤਾ ਤੇ ਮੜ ਕੇ ਸਾਰੀ ਕਾਰਵਾਈ ਹੋਣ ਲੱਗੀ ਹੈ ਕੀ ਨਾਜੀ ਕੀ ਨਾਜੀ ਬੀਤੀ ਪੁਲਿਸ ਨੇ ਕੀ ਗੱਲ ਜੀ ਤੁਹਾਡੇ ਭਰਾ ਨੂੰ ਵੀ ਭਾਈ ਕੋ ਵਾਹਣ ਕੋਈ ਓਵਰਲੋਡ ਕੋਈ ਸਪੀਡ ਦੇ ਮਾਰ ਕੇ ਚੱਲ ਗਿਆਗਾ ਬੰਦੇ ਸਾਡੇ ਡਰਾਈਵਰ ਗੱਡੀ ਦੇ ਕੋਲ ਚੱਲ ਕੇ ਚੱਲ ਗਿਆ ਕੋ 2 ਘੰਟੇ ਹੋ ਗਏ ਕਹਿੰਦੇ ਕਾਰਵਾਈ ਹੋਣ ਤੱਕ ਨਹੀਂ ਕੀਤੀ ਕਹਿੰਦੇ ਜੇ ਫਿਰ ਰੋਡ ਜਮ ਤਾਂ ਕੀ ਪਈ ਰੋਡ ਜਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੇ ਅੰਕਤ ਪੁਲਸ ਮਲਾਦ ਮ ਆ ਸਕਦੇ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਕਿ ਜਿਸ ਤਰ੍ਹਾਂ ਇਹਦਾ ਟੋਲ ਪਲਾਇ ਇਹ ਤੋਂ ਇਹ ਵੀ ਕੋਈ ਸੀ ਸੀ ਟੀ ਵੀ ਫੁਟੇਜ ਕੱਢ ਕੇ ਉੱਥੇ ਕਾਰਵਾਈ ਕੀਤੀ ਜਾਏ ਵਾਣ ਦੇ ਉੱਤੇ ਜਿਨੇ ਫੇਟ ਮਾਰੀ ਹੈ ਐਕਸੀਡੈਂਟ ਕੀਤਾ ਹੈ ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਇਹ ਸਰਚੂਰ ਦੇ ਪਿੰਡ ਦੇ ਰਹਿਣ ਵਾਲੇ ਜੀ ਇਹ ਜਿਹਨੇ ਦਿੱਤਾ ਯਕੀਨਾਂ ਜੀ ਉਹ ਦਾ ਨਾਮ ਜਸਪਾਲ ਸਿੰਘ ਜੀ ਮੇਰਾ ਭਰਾ ਹੈ ਛੋਟਾ ਜੀ ਜਸਪਾਲ ਸਿੰਘ ਦੇ ਪਿੰਡ ਨਾ ਕੀ ਸਰਦਾਰ ਗੁਰਪ੍ਰੀਤ ਸਿੰਘ ਜੀ ਹਾਂਜੀ ਵੀਰ ਜੀ ਜਿਹੜਾ ਐਕਸੀਡੈਂਟ ਹੋਇਆ ਜੇ ਕੀ ਕਰ ਰਹੇ ਹੋ ਤੁਸੀਂ ਇਹ ਜੀ ਭਾਜੀ ਇਦਾਂ ਗੱਲ ਆ ਵੀ ਐਕਸੀਡੈਂਟ ਹੋਇਆ ਮੇਨ ਜੀਟੀ ਰੋਡ ਤੇ ਡੈਟ ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਪਿੰਡ ਸਾਰਚੂਰ ਥਾਣਾ ਕਣੀਗੀ ਬੰਗੜ ਜ਼ਿਲ੍ਹਾ ਅੰਮ੍ਰਿਤਸਰ ਇਹਨੂੰ ਕੋਈ ਨਾਮ ਲੂਮ ਗੱਡੀ ਕੋਈ ਟੱਕਰ ਮਾਰ ਗਈ ਆ ਟੱਕਰ ਮਾਰ ਗਈ ਆ ਆਪਾਂ ਕਾਰਵਾਈ ਕਰਨ ਲੱਗੇ ਆ ਇਹਨਾਂ ਦੇ ਪ੍ਰਿਆ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪੁਲਿਸ ਤੋਂ ਗੱਡੀ ਟਰੇਸ ਕਰ ਲਾਂਗੇ ਉਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੋ ਕਾਨੂੰਨੀ ਕਾਰਵਾਈ ਉਪਰਾਂਗੇ ਸਰ ਪਰਿਵਾਰ ਵੱਲੋਂ ਰੋੜਜਾਮ ਵੀ ਕੀਤਾ ਗਿਆ ਕੀ ਕਰ ਨਹੀਂ ਪਰਿਵਾਰ ਨੂੰ ਚਲੋ ਉਦੋਂ ਕਿਹਾ ਹੈ ਵੀ ਸਾਨੂੰ ਇਹ ਰੋਸ ਹੈ ਵੀ ਪੁਲਿਸ ਨਹੀਂ ਆਈ ਜਦੋਂ ਕੋਈ ਸਾਡੀ ਆਲਰੇਡੀ ਪੁਲਿਸ 20 VIP ਡਿਊਟੀ ਗਈ ਸੀ ਆਪਾਂ ਹਾਜ਼ਰ ਹਾਂ ਉਸੇ ਵੇਲੇ ਆ ਗਏ ਆ ਐਸਾ ਸਾਡੀ ਮੌਕੇ ਤੇ ਫੌਟ ਗਈ ਐਸਾ ਸਾ ਇਹ ਜਿਹੜਾ ਮਰਿਆ ਜਿਹਦੀ ਉਮਰ ਕਿੰਨੀ ਕੀ ਸੀ ਇਹਦੀ ਉਮਰ ਹੈਗੀ ਜੋ ਕਰੀਬ ਆ ਬੁੰਜਗ ਸਾਲ ਅੱਛਾ ਹਾਂਜੀ ਇੰਦਿਆਗ ਸਿੰਘ ਸੀਗਾ 52 ਸਾਲ ਦੀ ਉਮਰ ਸੀ ਠੀਕ ਹੈ ਹਾਂਜੀ